Ludhiana ਦੀ ਸੀਟ ਵੀ ਕਾਫੀ ਸਰਗਰਮ ਹੁੰਦੀ ਜਾ ਰਹੀ ਹੈ। ਸਰਦਾਰ avtar singh ਜੀ, ਕਿਵੇਂ ਦੇਖਦੇ ਹੋ ਤੁਸੀਂ ਰਾਜਾ ਵੜਿੰਗ ਦੇ ਆਉਣ ਦੇ ਨਾਲ, ਜਿੱਥੇ ਆਪਾਂ ਪਹਿਲਾਂ ਗੱਲ ਕਰਕੇ ਆਏ ਕਿ ਅਕਾਲੀ ਦਲ ਵੱਲੋਂ ਕਮਜ਼ੋਰ ਕੈਂਡੀਡੇਟ ਦਿੱਤਾ ਜਾਣਾ ਜਾਂ ਆਮ ਆਦਮੀ ਪਾਰਟੀ ਵੱਲੋਂ ਵੀ ਇੱਥੇ ਕਮਜ਼ੋਰ ਕੈਂਡੀਡੇਟ ਆਪਾਂ ਕਹਿ ਸਕਦੇ ਹਾਂ ਜਿਹੜਾ ਦਿੱਤਾ ਗਿਆ ਹੈਗਾ, ਇਸ ਤੋਂ ਬਾਅਦ ਜਦੋਂ ਹੁਣ ਰਾਜਾ ਵੜਿੰਗ ਆਏ ਨੇ ਉਸ ਤੋਂ ਬਾਅਦ ਮਾਹੌਲ 'ਚ ਥੋੜ੍ਹੀ ਜਿਹੀ ਤਬਦੀਲੀ ਜਿਹੜੀ ਆਈ ਹੈਗੀ ਹੈ, ਉਸ ਨੂੰ ਕਿਵੇਂ ਦੇਖਦੇ ਹੋ? Ravneet Bittu ਹੋਣਾ ਦਾ ਥੋੜ੍ਹਾ ਜਿਹਾ ਔਖਾ ਹੋਇਆ ਹੈ, ਕੀ ਇੱਥੇ ਮਾਹੌਲ ਹੋਣ ਜਾ ਰਿਹਾ?
ਹਾਂਜੀ ਹਾਂਜੀ ਸੋ ਉਹਨਾਂ ਦੇ ਰਾਜਾ ਵੜਿੰਗ ਦੇ ਆਉਣ ਨਾਲ ਸੀਟ ਹੈ ਜਿਹੜੀ ਕਾਫੀ ਮਹੱਤਵਪੂਰਨ ਹੋ ਗਈ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਆਮ ਆਦਮੀ ਪਾਰਟੀ ਨੇ ਤਾਂ ਬਹੁਤ ਹੀ ਕਮਜ਼ੋਰ ਉਮੀਦਵਾਰ ਦਿੱਤਾ ਹੈ।
ਹੂੰ
ਜਿਸ ਤਰ੍ਹਾਂ ਉਹ ਹੈ ਵੀ ਉਹ ਸੀਟ ਲੜਨਾ ਹੀ ਨਹੀਂ ਚਾਹੁੰਦੇ ਮੈਨੂੰ ਲੱਗਦਾ।
ਮਤਲਬ ਉਹੀ ਸੈਟਿੰਗ 'ਚੋਂ ਫਿਰ ਕਿਤੇ ਨਾ ਕਿਤੇ ਹੋਊਗਾ ਜਾਂ ਕੀ ਹੋਊਗਾ?
ਹਾਂਜੀ ਹਾਂ, ਇਹ ਹੁਣ ਕੁਛ ਨਹੀਂ ਪਤਾ ਕਿਉਂਕਿ ਇਹ ਖਬਰਾਂ ਆ ਰਹੀਆਂ ਨੇ, ਕਿਉਂਕਿ ਹੁਣ ਜੇ ਇਹ ਹੋਵੇ ਜਿਸ ਤਰ੍ਹਾਂ ਆਪਾਂ ਕਹੇ ਵੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਭਾਜਪਾ ਨੂੰ ਹਰਾਉਣ ਜਿਤਾਉਣ ਦੇ ਚੱਕਰ 'ਚ ਹੈ ਨਾ।
ਹੂੰ ਜਿਤਾਉਣ 'ਚ ਲੱਗ ਰਿਹਾ ਜੀ।
ਸੋ ਇਹ ਖਬਰਾਂ ਅੱਜ ਮੀਡੀਆ ਵਿੱਚ ਪਬਲਿਸ਼ ਹੋਈਆਂ ਨੇ ਵੀ ਜੇ ਭਾਰਤੀ ਜਨਤਾ ਪਾਰਟੀ ਨੂੰ ਸੈਂਟਰ ਵਿੱਚ ਪੂਰੀਆਂ ਸੀਟਾਂ ਨਹੀਂ ਮਿਲਦੀਆਂ, ਉਹਨੂੰ ਵੱਖ-ਵੱਖ ਥਾਵਾਂ ਤੇ ਹੋਰ ਪਾਰਟੀਆਂ ਦੇ ਸਹਿਯੋਗ ਦੀ ਲੋੜ ਪੈਂਦੀ ਹੈਗੀ ਆ, ਤਾਂ ਇਹ ਖਬਰਾਂ ਨੇ ਵੀ ਜਿੰਨੀਆਂ ਕੁ ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਉਹ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਪੈ ਸਕਦੀਆਂ।
ਜੀ ਜੀ ਤੇ ਮਤਲਬ ਉਹ ਫਿਰ ਇੰਡੀਆ ਗੱਠਜੋੜ ਦਾ ਹਿੱਸਾ ਇਹ ਹੈਗੇ ਨੇ, ਉਹ ਫਿਰ ਚੀਜ਼ਾਂ ਨੂੰ ਲਾਂਭੇ ਕਰ ਦੇਣਗੇ।
ਹਾਂ, ਉਹ ਉਹ ਕਿਉਂਕਿ ਜਦੋਂ ਜਦੋਂ ਪਾਰਟੀਆਂ ਬਦਲ ਹੋ ਰਹੀਆਂ, ਇੱਕ ਦਿਨ ਵਿੱਚ ਬੰਦਾ ਕਾਂਗਰਸ ਹੁੰਦਾ, ਦੂਏ ਦਿਨ 'ਚ ਭਾਜਪਾ ਦਾ ਹੋ ਜਾਂਦਾ, ਉਹਨਾਂ ਲਈ ਹੁਣ ਕੋਈ ਹਾਂ ਵੀ ਸਿਧਾਂਤ ਤਾਂ ਕੋਈ ਨਹੀਂ ਰਹਿ ਗਿਆ।
ਹੂੰ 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 ਜੀ ਉਮੀ ਉਮੀਦਵਾਰ ਕੈਪਚਰ ਹੋ ਰਹੇ ਆ ਜੀ, ਕੋਈ ਮਾਇਨੇ ਨਹੀਂ ਰਹਿ ਗਿਆ।
ਸੋ ਆਮ ਆਦਮੀ ਪਾਰਟੀ ਦਾ ਸਭ ਤੋਂ ਕਮਜ਼ੋਰ ਉਮੀਦਵਾਰ ਦੇਣਾ, ਇਟ ਮੀਨਸ ਉਹ ਰਵਨੀਤ ਸਿੰਘ ਬਿੱਟੂ ਦੇ ਹੱਕ 'ਚ ਜਾਂਦਾ।
ਹੂੰ
ਪਰ ਹੁਣ ਰਾਜਾ ਵੜਿੰਗ ਦੇ ਆਉਣ ਵਾਲਾ ਜਿਹੜੀ ਗੇਮ ਆ ਉਹ ਥੋੜ੍ਹੀ ਪਲਟ ਗਈ ਹੋਈ ਆ। ਹੁਣ ਭਾਰਤੀ ਜਨਤਾ ਪਾਰਟੀ ਦੀ ਇੰਨੀ ਜ਼ਿਆਦਾ ਵੋਟ ਨਹੀਂ ਹੈਗੀ ਵੀ ਉਹ ਉਹ ਜਿਤਾ ਦੇਵੇ, ਹਨਾ।
ਹੂੰ ਹੂੰ
ਸੋ ਪਹਿਲਾਂ ਸੀਗਾ ਵੀ ਉਹ ਜਿਹੜਾ ਕਾਂਗਰਸ ਦੀ ਇੰਨੀ ਵੋਟ ਹੈਗੀ ਵੀ ਰਵਨੀਤ ਸਿੰਘ ਬਿੱਟੂ ਆਪਣੇ ਤੌਰ ਤੇ ਕਾਂਗਰਸ ਦੇ ਕੈਂਡੀਡੇਟ ਦੇ ਤੌਰ ਤੇ ਜਿੱਤ ਸਕਦੇ ਸੀ, ਉਹਦੀ ਆਪਣੀ ਨਿੱਜੀ ਵੋਟ ਕਿੰਨੀ ਹੈਗੀ ਆ ਉਹ ਦੇਖਣੀ ਪੈਗੀ।
ਜੀ ਹੂੰ ਹੂੰ ਹੂੰ
ਹੁਣ ਇਹ ਹੈਗਾ ਵੀ ਅਕਾਲੀ ਦਲ ਤੇ ਭਾਜਪਾ ਦਾ ਇਸ ਤੋਂ ਪਹਿਲਾਂ ਗੱਠਜੋੜ ਰਹਿੰਦਾ ਰਿਹਾ, ਹੁਣ ਅਕਾਲੀ ਦਲ ਦੀ ਵੋਟ ਪਾਸੇ ਹੋ ਜਾਣੀ ਆ, ਉਹ ਭਾਜਪਾ ਨੂੰ ਨਹੀਂ ਪੈਣੀ।
ਹੂੰ ਹੂੰ ਬਿਲਕੁਲ ਨਹੀਂ ਬਣੀ ਜੀ।
ਹੁਣ ਭਾਜਪਾ ਦੀ ਪੈਟ ਵੋਟ ਹੀ ਪੈਣੀ ਹੈਗੀ ਆ। ਬੇਸ਼ੱਕ ਪੈਂਹਠ ਪਰਸੈਂਟ ਵੋਟਰ ਸ਼ਹਿਰੀ ਆ, ਪਰ ਉਹ ਸਾਰਾ ਸ਼ਹਿਰੀ ਭਾਜਪਾ ਨਹੀਂ ਹੈਗਾ, ਉਹਦੇ 'ਚ ਵੱਡਾ ਚੰਕ ਕਾਂਗਰਸ ਦਾ, ਫਿਰ ਅਕਾਲੀ ਦਲ ਦਾ ਵੀ, ਲੁਧਿਆਣੇ ਦੇ ਆਲੇ ਦੁਆਲੇ ਦੀਆਂ ਜਿਹੜੀਆਂ ਬਸਤੀਆਂ ਨੇ।
ਹੂੰ ਜੀ। ਔਰ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਸ਼ਹਿਰੀ ਵੋਟ ਦੇ ਵਿੱਚ ਕਿਤੇ ਨਾ ਕਿਤੇ ਸਿਮਰਜੀਤ ਸਿੰਘ ਬੈਂਸ ਹੋਣਾ ਨੂੰ ਵੀ ਆਪਾਂ ਇਗਨੋਰ ਨਹੀਂ ਕਰ ਸਕਦੇ, ਉਹ ਵੀ ਇੱਕ ਵੱਡਾ ਵੋਟ ਬੈਂਕ ਰੱਖਦੇ ਆ ਜੇ ਉਹਨਾਂ ਨੇ ਪੱਤੇ ਨਹੀਂ ਖੋਲੇ।
ਬਿਲਕੁਲ ਹਾਂ, ਨਹੀਂ ਕਰ ਸਕਦੇ ਵੋਟ ਬੈਂਕ ਆ। ਹਾਂਜੀ ਹਾਂਜੀ ਸੋ ਉਹਨਾਂ ਦੀ ਪਿਛਲੇ ਦਿਨੀ ਮੀਟਿੰਗ ਹੋਈ ਆ ਔਰ ਉਹਦੇ ਵਿੱਚ ਇਹ ਆ ਰਿਹਾ ਵੀ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋ ਸਕਦੇ ਹੈਗੇ।
ਹੂੰ
ਸੋ ਜੇ ਉਹ ਆ ਜਾਂਦੇ ਆ ਫਿਰ ਤਾਂ ਰਵਨੀਤ ਸਿੰਘ ਬਿੱਟੂ ਦਾ ਜਿੱਤਣਾ ਬਿਲਕੁਲ ਹੀ ਸੰਭਵ ਨਹੀਂ ਹੈਗਾ।
ਹੂੰ ਫਿਰ ਉਹ ਮਤਲਬ ਫਿਰ ਆਪਾਂ ਕਹੀਏ ਕਿ ਪੰਜ ਕੋਨੀ ਮੁਕਾਬਲਾ ਹੋ ਜਾਊਗਾ ਫਿਰ ਇੱਥੇ ਵੀ।
ਹਾਂਜੀ ਹਾਂਜੀ ਉਹਦੇ ਚੋਂ ਕਾਂਗਰਸ ਦੀ ਪੈਟ ਵੋਟ ਆ ਜਿਹੜੀ, ਜੇ ਆਪਾਂ ਕਹੀਏ ਵੀ ਕਾਂਗਰਸ ਦੀ ਦੋ ਚਾਰ ਪਰਸੈਂਟ ਵੋਟ ਹੀ ਟੁੱਟੂਗੀ, ਕਿਉਂਕਿ ਰਾਜਾ ਵੜਿੰਗ ਦੇ ਆਉਣ ਨਾਲ ਜਿਹੜਾ ਬੂਸਟ ਮਿਲਿਆ ਵੀ ਇੱਕ ਵੱਡਾ ਲੀਡਰ ਆਇਆ ਹੈਗਾ, ਔਰ ਉਹ ਉਹ ਰਵਨੀਤ ਸਿੰਘ ਬਿੱਟੂ ਲਈ ਤਾਂ ਬਹੁਤ ਵੱਡੀ ਜਿਹੜੀ ਚੁਣੌਤੀ ਆ ਉਹ ਸਾਹਮਣੇ ਆ ਗਈ ਹੋਈ ਆ।
ਹੂੰ ਜੀ ਜੀ ਹੂੰ
ਹਾਲਾਂਕਿ ਅਕਾਲੀ ਦਲ ਨੇ ਕਰਿਆ ਸੀਗਾ ਕੋਸ਼ਿਸ਼ ਵੀ ਰਵਨੀਤ ਸਿੰਘ ਜਿੱਤ ਜਾਵੇ ਤਾਂ ਕਿ ਸੈਂਟਰ ਵਿੱਚ ਸਾਡੀਆਂ ਜਿਹੜੀਆਂ ਉਹ ਬਣ ਤਾਰਾਂ ਜਿਹੜੀਆਂ ਜੁੜੀਆਂ ਰਹਿਣ, ਪਰ ਹੁਣ ਰਾਜਾ ਵੜਿੰਗ ਦੇ ਆਉਣ ਨਾਲ ਕਾਫੀ ਜਿੰਨਾ ਵੱਡਾ ਰੋਡ ਸ਼ੋਅ ਉਹਨਾਂ ਨੇ ਕਰਿਆ ਔਰ ਜਿੰਨੇ ਸਾਰੇ ਐਮ ਐਲ ਏਜ਼ ਔਰ ਸਾਰੇ ਜਿਹੜੇ ਉਹਨਾਂ ਦੇ ਮੰਤਰੀ ਵਗੈਰਾ।
ਹੂੰ ਤਾਰਾਂ ਜਿਹੜੀਆਂ ਖੜਕਦੀਆਂ ਰਹਿਣ ਜੀ। ਹੂੰ ਰਵਨੀਤ ਸਿੰਘ ਬਿੱਟੂ ਵੱਲੋਂ ਅੱਜ ਰਾਹੁਲ ਗਾਂਧੀ ਤੇ ਹਮਲਾ ਕਰਦੇ ਹੋਏ ਇੱਕ ਹੋਰ ਬਿਆਨ ਦਿੱਤਾ ਗਿਆ। ਉਹ ਕਹਿੰਦੇ ਕਿ ਬੇਅੰਤ ਸਿੰਘ ਦੇ ਕਾਤਲਾਂ ਨੂੰ ਜਿਹੜਾ ਮਾਫ ਕਰਨ ਲਈ ਮੈਨੂੰ ਰਾਹੁਲ ਗਾਂਧੀ ਨੇ ਜਿਹੜਾ ਕਿਹਾ ਸੀਗਾ ਹੁਣ ਇਹ ਕਾਂਗਰਸ ਦੇ ਲਈ ਜਾਂ Punjab ਦੇ ਵਿੱਚ ਪੋਜ਼ਿਟਿਵ ਆ ਜਾਂ ਨੈਗੇਟਿਵ ਆ, ਇਹਦਾ ANALYSIS ਤੁਸੀਂ ਕਿਵੇਂ ਕਰੋਗੇ?
ਨਹੀਂ, ਹੁਣ ਅਸਲ 'ਚ ਹੁਣ ਤੁਸੀਂ ਦੇਖੋ ਵੀ ਰਵਨੀਤ ਸਿੰਘ ਬਿੱਟੂ ਕੋਈ ਸਿਆਣਾ ਲੀਡਰ ਤਾਂ ਹੈ ਨਹੀਂ, ਜਸਟ ਛੋਟੀ ਉਮਰ 'ਚ ਉਹ ਐਮਪੀ ਬਣ ਗਿਆ।
ਹੂੰ
ਹੁਣ ਤਾਂ ਉਹ ਇੱਕ ਤਰ੍ਹਾਂ ਨਾਲ ਉਹਦੇ ਜਿਹੜਾ ਹੰਕਾਰ ਹੈ ਉਹਦੇ 'ਚੋਂ ਹੀ ਬੋਲ ਰਿਹਾ, ਇਹਦਾ ਕੋਈ ਹੁਣ ਮੁੱਦਾ ਹੀ ਨਹੀਂ ਬਣਦਾ, ਹਨਾ।
ਹੂੰ ਹੂੰ
ਹੁਣ ਜਿਹਦਾ ਨਰਿੰਦਰ ਮੋਦੀ ਉਹ ਕਹੀ ਜਾਂਦੇ ਨੇ ਵੀ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਉਹ ਕੋਈ ਮਤਲਬ ਹੀ ਨਹੀਂ ਬਣਦਾ, ਹਨਾ।
ਜੀ ਜੀ ਹੂੰ
ਤੇ ਉਹ ਕਦੀ ਕਹਿ ਦਿੰਦੇ ਅਸੀਂ ਘੁਸ ਕੇ ਮਾਰਾਂਗੇ, ਉਹ ਹੁਣ ਉਹ ਉਹ ਬਣ ਨਹੀਂ ਰਿਹਾ, ਸਾਰਾ ਸਿਸਟਮ ਨਹੀਂ ਬਣ ਰਿਹਾ। ਹੁਣ ਤਾਂ ਇਹ ਵੀ ਉਹ ਸਿਰਫ ਬਿਆਨ ਦੇਣ ਲਈ ਬਿਆਨ ਦੇ ਰਹੇ ਹੈਗੇ ਆ।
ਹੂੰ ਜੀ ਜੀ
ਜਦੋਂ ਉਹ ਬੰਦੇ ਨੇ ਆਪਣੇ ਪਿਤਾ ਦੇ ਕਾਤਲਾਂ ਦੇ ਖਿਲਾਫ ਕੁਝ ਨਹੀਂ ਕਰਿਆ ਵੀ ਉਹਨਾਂ ਨੂੰ ਜਾਣ ਦਿੱਤਾ ਹੋਇਆ ਨਾ, ਸੋ ਇੱਕ ਤਰ੍ਹਾਂ ਨਾਲ ਉਸ ਸਿਨੈਰੀਓ 'ਚ ਗੱਲ ਕਰਨੀ ਜਦੋਂ ਕਾਨੂੰਨੀ ਤੌਰ ਤੇ ਉਹ ਬੰਦੇ ਆਪਣੀ ਸਜ਼ਾ ਭੁਗਤ ਚੁੱਕੇ ਆ, ਤਾਂ ਰਵਨੀਤ ਸਿੰਘ ਬਿੱਟੂ ਕਿਹੜੇ ਬਣਾ ਤੇ ਕਹਿ ਰਿਹਾ ਹੈਗਾ ਵੀ ਉਹ ਉਹ ਤਾਂ ਬਿਯੋਂਡ ਦੀ ਕਾਨੂੰਨ ਜਾ ਰਿਹਾ ਨਾ ਵੀ ਹਾਂ ਵੀ ਸਾਡੀ ਬਦਮਾਸ਼ੀ ਅਸੀਂ ਨਹੀਂ ਕੱਢਦੇ, ਇਹੀ ਆ ਨਾ ਵੀ ਅਸੀਂ ਨਹੀਂ ਕੱਢਦੇ ਵੀ ਹਾਂ ਤੁਹਾਨੂੰ ਅੰਦਰ ਹੀ ਠੋਕ ਕੇ ਰੱਖਾਂਗੇ।
ਹੂੰ ਹੂੰ ਜੀ ਜੀ ਵੀ ਉਹ ਜੇਲ੍ਹਾਂ 'ਚ ਰਹਿਣੇ ਚਾਹੀਦੇ ਆ। ਹੂੰ ਹੂੰ ਹੂੰ
ਜਿਸ ਤਰ੍ਹਾਂ ਘੁਸ ਕੇ ਮਾਰੇਂਗੇ ਦਾ ਕਨਸੈਪਟ ਆ ਰਿਹਾ, ਉਸੇ ਤਰ੍ਹਾਂ ਵੀ ਸਿੱਖਾਂ ਨੂੰ ਨਹੀਂ ਬਾਹਰ ਨਿਕਲਣ ਦਿੰਦੇ ਨਾ।
ਜੀ ਜੀ ਹੂੰ ਹੂੰ
ਜਦੋਂ ਕਾਨੂੰਨ ਨੇ ਸਜ਼ਾ ਦਿੱਤੀ ਹੈ, ਸਜ਼ਾ ਉਹਨਾਂ ਨੇ ਭੁਗਤ ਲਈ ਹੋਈ ਹੈ, ਉਹਨਾਂ ਦੇ ਖਿਲਾਫ ਹੋਰ ਕੋਈ ਕੋਈ ਕੇਸ ਹੈ ਨਹੀਂ, ਉਹ ਤਾਂ ਉੱਦਾਂ ਹੀ ਉਹਨਾਂ ਨੂੰ ਬੇਲ ਮਿਲ ਜਾਣੀ ਚਾਹੀਦੀ ਹੈ ਜਾਂ ਰਿਹਾਈ ਹੋ ਜਾਣੀ ਚਾਹੀਦੀ ਹੈ।
ਜੀ ਹੂੰ ਹੂੰ
ਸੋ ਇਹ ਹੈ ਕਿ ਸਾਨੂੰ ਲੱਗਦਾ ਵੀ ਹੁਣ ਉਹ ਆਪਣੀ ਸਿਰਫ ਬੁੱਕਤ ਹੀ ਬਚਾ ਰਹੇ ਆ। ਉਹਨਾਂ ਨੇ ਜਿਹੜੀਆਂ ਜਿਹੜਾ ਜਿਹੜੀ ਦਲ ਬਦਲੀ ਹੋਈ ਆ ਉਹ ਸਿਰਫ ਆਪਣੀ ਸਿਕਿਉਰਿਟੀ ਲੈਣ ਲਈ ਹੋਈ ਆ, ਹੋਰ ਦਲ ਬਦਲੀ ਦਾ ਕੋਈ ਚੱਕਰ ਨਹੀਂ ਹੈਗਾ ਰਵਨੀਤ ਸਿੰਘ ਬਿੱਟੂ ਦਾ।
ਜੀ ਮਤਲਬ ਭਾਵੇਂ ਉਹ ਮੈਂਬਰ ਆਫ ਪਾਰਲੀਮੈਂਟ ਨਾ ਵੀ ਹੁਣ, ਸਿਕਿਉਰਿਟੀ ਜਿਹੜੀ ਮਿਲੀ ਰਵੇ।
ਹਾਂਜੀ ਹਾਂ, ਉਹਨੂੰ ਪਤਾ ਵੀ ਸੈਂਟਰ 'ਚ ਭਾਜਪਾ ਨੇ ਆ ਜਾਣਾ, ਜੇ ਕਾਂਗਰਸ ਦੇ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਹਾਰ ਜਾਣਾ ਸੀ, ਕਾਂਗਰਸ ਨੂੰ ਪਤਾ ਸੀ ਇਹ, ਕਿਉਂਕਿ ਕਿਸੇ ਨੂੰ ਨਹੀਂ ਮਿਲਦੇ, ਕਿਸੇ ਦਾ ਕੰਮ ਨਹੀਂ ਕਰਾਉਂਦੇ।
ਹੂੰ ਜੀ ਹੂੰ ਜੀ ਜੀ ਹੂੰ ਹੂੰ
ਇਹ ਕਾਰਡ ਸੀਗਾ ਜਿਹੜੇ ਕਾਂਗਰਸ ਦੀ ਇੰਟਰਨਲ ਰਿਪੋਰਟ ਆਈ ਆ ਉਹਦੇ 'ਚ ਇਹਦਾ, ਮਨੀਸ਼ ਤਿਵਾੜੀ ਦਾ ਤੇ ਮੁਹੰਮਦ ਸਦੀਕ ਦਾ।
ਜੀ ਜੀ ਹੂੰ
ਮਨੀਸ਼ ਤਿਵਾੜੀ ਤਾਂ ਹੀ ਸੀਟ ਬਦਲ ਗਿਆ ਨਾ, ਹਨਾ, ਵੀ ਉਹ ਪੰਜ ਸਾਲ ਅਨੰਦਪੁਰ ਸਾਹਿਬ ਤੋਂ ਰਿਹਾ, ਇੱਕ ਦਿਨ ਲਈ ਵੀ ਅਨੰਦਪੁਰ ਸਾਹਿਬ ਨਹੀਂ ਵੜਿਆ।
ਬਿਲਕੁਲ, ਉਹ ਚੰਡੀਗੜ੍ਹ ਤਾਂ ਹੀ। ਹੂੰ ਹੂੰ
ਉਹਨੂੰ ਪਤਾ ਵੀ ਅਨੰਦਪੁਰ ਸਾਹਿਬ ਦੇ ਲੋਕਾਂ ਨੇ ਮੈਨੂੰ ਵੜਨ ਨਹੀਂ ਦੇਣਾ, ਉਹ ਇੱਕਦਮ ਆਪਣੀ ਸੀਟ ਬਦਲ ਕੇ ਉੱਥੇ ਚਲਿਆ ਗਿਆ।
ਜੀ ਜੀ
ਸੋ ਰਵਨੀਤ ਸਿੰਘ ਬਿੱਟੂ ਦਾ ਵੀ ਬਹੁਤ ਨੈਗੇਟਿਵ ਰਿਪੋਰਟ ਕਾਰਡ ਸੀ।
ਹੂੰ
ਉਹਨੇ ਇਸੇ ਕਰਕੇ ਬਦਲੀ ਵੀ ਘੱਟੋ ਘੱਟ ਅਮਿਤ ਸ਼ਾਹ ਨਾਲ ਆੜੀ ਲਾ ਕੇ ਮੈਨੂੰ ਦਸ ਪੰਦਰਾਂ ਸਿਕਿਉਰਿਟੀ ਵਾਲੇ ਤਾਂ ਮਿਲੇ ਰਹਿਣਗੇ, ਮੈਂ ਜਿੱਤਾਂ ਚਾਹੇ ਹਾਰਾਂ ਉਹ ਵੱਖਰੀ ਗੱਲ ਹੈਗੀ ਆ।
ਹੂੰ ਹੂੰ
ਸੋ ਲੁਧਿਆਣਾ ਸੀਟ ਕਾਫੀ ਇੰਟਰਸਟਿੰਗ ਸੀਟ ਹੋ ਗਈ ਹੋਈ ਆ। ਰਾਜਾ ਵੜਿੰਗ ਦੇ ਆਉਣ ਨਾਲ ਕਾਂਗਰਸ ਵਿੱਚ ਬੂਸਟ ਆਏਗਾ, ਔਰ ਜਿਸ ਤਰ੍ਹਾਂ ਕਹਿੰਦੇ ਵੀ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਹੀ ਕੋਠੀ ਲੈ ਲਈ ਆ ਕਿਰਾਏ ਤੇ, ਵੀ ਉਹ ਪੂਰੀ ਕਮਾਂਡ ਆ ਜਿਹੜੀ ਰਾਜਾ ਵੜਿੰਗ ਦੀ ਉਹ ਸਾਂਭਣਗੇ ਔਰ ਇੱਕ ਤਰ੍ਹਾਂ ਨਾਲ ਕਾਫੀ ਮੁਕਾਬਲਾ ਦੇਣਗੇ।
ਹੂੰ
ਘੱਟੋ ਘੱਟ ਜਿਸ ਤਰ੍ਹਾਂ ਉਹਨੇ ਕਿਹਾ ਵੀ ਇਹ ਸਾਡੇ ਗਦਾਰ ਨੇ ਰਵਨੀਤ ਸਿੰਘ, ਤੇ ਮੈਨੂੰ ਲੱਗਦੀ ਸਬਕ ਸਿਖਾਉਂਗੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ ਰਵਨੀਤ ਸਿੰਘ ਬਿੱਟੂ ਨੂੰ।
ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਹੈ, ਕਿਉਂਕਿ ਪੰਜ ਕੋਨੀ ਮੁਕਾਬਲਿਆਂ ਦੇ ਵਿੱਚ ਕੋਈ ਵੀ ਹੈਗਾ ਇਹ ਜਿੱਤ ਸਕਦਾ ਹੈ, ਵੋਟਾਂ ਦਾ ਫਰਕ ਇੰਨਾ ਜ਼ਿਆਦਾ ਨਹੀਂ ਰਹਿਣ ਵਾਲਾ। Hoshiarpur ਦੇ ਕੀ ਹਾਲਾਤ ਹੈਗੇ ਨੇ? ਕੀ ਭਾਜਪਾ ਇੱਥੇ ਆਪਣਾ ਇੱਕ ਮੌਕਾ ਸੰਭਾਲ ਕੇ ਬੈਠੀ ਹੈ? ਕੀ ਭਾਜਪਾ ਨੂੰ ਲੱਗ ਰਿਹਾ ਹੈ ਕਿ ਉਹ ਇੱਥੋਂ ਸੀਟ ਕੱਢ ਸਕਦੀ ਹੈ? ਕਿਵੇਂ ਦੇਖਦੇ ਹੋ?
ਹਾਂਜੀ, ਜਿਹੜੀ Hoshiarpur ਵਾਲੀ ਸੀਟ ਹੈ ਇਹਦੇ ਵੀ ਨਾ ਕਾਫੀ ਜ਼ਿਆਦਾ, ਇੱਕ ਤਾਂ ਚਾਰ ਪੰਜ ਪੰਜ ਕੋਨੇ ਮੁਕਾਬਲੇ ਹੋਣਗੇ ਨਾ।
ਹੂੰ
ਸੋ ਸੋ ਸਰਦਾਰ ਸ਼੍ਰੀ ਸੋਮ ਪ੍ਰਕਾਸ਼ ਜੀ ਹੁੰਦੇ ਸੀ ਪਹਿਲਾਂ ਮੈਂਬਰ ਆਫ ਪਾਰਲੀਮੈਂਟ, ਸੋ ਉਹਨਾਂ ਦਾ ਇੱਕ ਤਾਂ ਉਹਨਾਂ ਨੂੰ ਆਪ ਸੀਟ ਨਹੀਂ ਦਿੱਤੀ ਗਈ, ਉਹਨਾਂ ਦੀ ਪਤਨੀ ਨੂੰ ਜਿਹੜੀ ਅਨੀਤਾ ਸੋਮ ਪ੍ਰਕਾਸ਼ ਆ ਉਹਨੂੰ ਦਿੱਤੀ ਗਈ ਹੈਗੀ ਹੈ ਨਾ।
ਜੀ। ਹੂੰ ਹੂੰ
ਤੇ ਦੂਜਾ ਵਿਜੇ ਸਾਂਪਲਾ ਇੱਕਦਮ ਅਸਤੀਫਾ ਦੇ ਗਿਆ ਉਸ ਚੋਂ।
ਜੀ।
ਜਿਉਂ ਹੀ ਸੀਟ ਅਨਾਉਂਸ ਹੁੰਦੀ ਆ, ਵਿਜੇ ਸਾਂਪਲਾ ਇੱਕ ਤਰ੍ਹਾਂ ਨਾਲ ਹਾਲਾਂਕਿ ਘੱਟ ਗਿਣਤੀ ਕਮਿਸ਼ਨ 'ਚ ਵੀ ਰਹੇ ਆ, ਮੁੜ ਕੇ ਮੰਤਰੀ ਵੀ ਰਹੇ ਆ, ਸੋ ਉਹਨਾਂ ਨੇ ਉਹ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਆ। ਸੋ ਭਾਜਪਾ ਲਈ ਵੱਡੀਆਂ ਚੁਣੌਤੀਆਂ ਨੇ। ਜਿਹੜਾ ਸਾਨੂੰ ਪਤਾ ਲੱਗਿਆ ਵੀ ਭਾਜਪਾ ਪੰਜ ਧੜਿਆਂ ਵਿੱਚ ਵੰਡੀ ਹੋਈ ਆ Hoshiarpur 'ਚ, ਸੋ ਪੰਜ ਵੱਖ-ਵੱਖ ਧੜੇ ਆ,
ਹੂੰ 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 ਮਤਲਬ ਭਾਜਪਾ ਸਟਰੋਂਗ ਤੇ ਹੈਗੀ ਆ ਪਰ ਪੰਜ ਧੜੇ ਨੇ।
ਧੜਿਆਂ 'ਚ ਵੰਡੀ ਹੋਈ ਆ।
ਹੂੰ
ਹੁਣ ਉਹ 'ਚ ਚੋਂ ਕਿੰਨੇ ਧੜੇ ਆ ਜਿਹੜੇ ਅਨੀਤਾ ਸੋਮ ਪ੍ਰਕਾਸ਼ ਨਾਲ ਚੱਲਦੇ ਆ, ਇਹ ਦੇਖਣ ਵਾਲੀ ਆ।
ਹੂੰ
ਉਹ ਆਇਆ ਉਹ ਇੰਨੇ ਆਰਗੇਨਾਈਜੇਸ਼ਨ ਸਕਿੱਲਸ ਹੈਗੇ ਆ ਵੀ ਉਹ ਪੰਜਾਂ ਧੜਿਆਂ ਨੂੰ ਇਕੱਠਾ ਕਰਕੇ ਆਪਣੇ ਮਗਰ ਲਾ ਲੂਗੀ ਕਿ ਨਹੀਂ, ਹੈ ਨਾ।
ਜੀ। ਹੂੰ ਹੂੰ ਹੂੰ
ਹਾਲਾਂਕਿ ਵਿਜੇ ਰੂਪਾਨੀ ਉਹਨੀ ਜਿਹੜੇ ਗੁਜਰਾਤ ਤੋਂ ਸੀਗੇ, ਉਹ Punjab ਦੇ ਇੰਚਾਰਜ ਨੇ ਉਹ, ਤੇ ਹੋਰ ਜਿਹੜੇ ਲੋਕ ਆ ਉਹ ਆ ਰਹੇ, ਵਿਜੇ ਸਾਂਪਲਾ ਨਾਲ ਉਹਨਾਂ ਨੇ ਮੁਲਾਕਾਤ ਵੀ ਕਰੀ ਆ, ਪਰ ਪੰਜ ਵੱਖ-ਵੱਖ ਧੜਿਆਂ ਵਿੱਚ ਉਹਨਾਂ ਪੰਜਾਂ ਧੜਿਆਂ ਦੇ ਲੋਕ ਆਪ ਅਸਪਾਇਰੈਂਟ ਸੀ ਟਿਕਟ ਲੈਣ ਲਈ।
ਜੀ।
ਹੁਣ ਉਹ ਕਿੰਨੇ ਕੁ ਦੁਬਾਰੇ ਜਿਹੜੇ ਹੈਗੇ ਆ ਉਹ ਚੱਲਦੇ ਆ, ਇਹ ਦੇਖਣ ਵਾਲੀ ਗੱਲ ਹੋਊਗੀ। ਅਕਾਲੀ ਦਲ ਨੇ ਸੋਹਣ ਸਿੰਘ ਠੰਡਲ ਨੂੰ ਸੀਟ ਦਿੱਤੀ ਹੈਗੀ ਆ, ਟਕਸਾਲੀ ਅਕਾਲੀ ਨੇ ਦੋ ਵਾਰੀ ਐਮ ਐਲ ਏ ਚੁਣੇ ਗਏ ਨੇ ਬੰਗਿਆਂ ਤੋਂ ਵੀ, ਤੇ ਇੱਕ ਇੱਕ ਵਾਰੀ ਮੇਰੇ ਖਿਆਲ ਸ਼ਹਿਰ ਨਵਾਂ ਸ਼ਹਿਰ ਤੋਂ ਜਾਂ ਕਿਸੇ ਪਾਸਿਓਂ ਚੁਣੇ ਗਏ ਸੀ। ਸੋ ਉਹ ਇੱਕ ਤਰ੍ਹਾਂ ਨਾਲ ਟਕਸਾਲੀ ਅਕਾਲੀ, ਉਹ ਇਹ ਹੋਊਗਾ ਵੀ ਅਕਾਲੀ ਦਲ ਦੀ ਜਿਹੜੀ ਪੈਟ ਵੋਟ ਆ ਉਹ ਇੱਕ ਤਾਂ ਉਹਨਾਂ ਨੂੰ ਸਮਝ ਆ ਜਾਏਗੀ ਵੀ ਕਿੰਨੀ ਕੁ ਪੈਟ ਵੋਟ ਹੈਗੀ ਆ।
ਹੂੰ ਜੀ ਜੀ।
ਇਹ ਹੈਗਾ ਵੀ ਬਹੁਤ ਬਹੁਤ ਗਿਣਤੀ ਹਿੰਦੂ ਵੋਟਰ ਆ ਇੱਥੇ, ਹੈ ਨਾ। ਸਿੱਖ ਸਿੱਖ ਗਿਣਤੀ ਘੱਟ ਹੈਗੀ ਆ। Hoshiarpur ਸ਼ਹਿਰ ਹੋਇਆ ਜਾਂ ਜਿੱਦਾਂ ਗੜ੍ਹਸ਼ੰਕਰ ਹੋਇਆ ਜਾਂ ਜਿਹੜਾ ਚੱਬੇ ਵਾਲਾ ਇਲਾਕਾ ਹੋਇਆ, ਜਾਂ ਈਵਨ ਉੱਧਰ ਨੂੰ ਵੀ ਜਦੋਂ ਆਪਾਂ ਦਸੂਹੇ ਵਾਲੀ ਸਾਈਡ ਨੂੰ, ਟਾਂਡੇ ਵਾਲੀ ਸਾਈਡ ਨੂੰ ਜਾਂਦੇ ਆ, ਉੱਧਰ ਹੈਗੇ ਜਿਹੜੇ ਹਿੰਦੂ ਵੋਟ ਦੀ ਬਹੁਤਾਤ ਹੈਗੀ ਆ।
ਜੀ। ਜੀ ਜੀ।
ਸੋ ਇੱਕ ਤਰ੍ਹਾਂ ਨਾਲ ਹਿੰਦੂ ਵੋਟ ਹੁਣ ਵੰਡੇਗੀ ਇਹ, ਹੈ ਨਾ। ਸੋ ਦੂਸਰੇ ਪਾਸੇ ਕਾਂਗਰਸ ਨੇ ਯਾਮਿਨੀ ਗੋਬਰ ਨੂੰ ਟਿਕਟ ਦਿੱਤੀ ਹੈਗੀ ਆ, ਇੱਕ ਸਧਾਰਨ ਘਰ ਦੀ ਲੇਡੀ ਹੈਗੀ ਆ।
ਹੂੰ
ਪਿਛਲੀ ਵਾਰੀ aam aadmi ਪਾਰਟੀ ਨੇ ਇਹਨੂੰ ਟਿਕਟ ਦਿੱਤੀ ਸੀਗੀ, ਬਹੁਤ ਜ਼ਿਆਦਾ ਵੋਟਾਂ ਨਹੀਂ ਸੀ ਪਈਆਂ, ਪਰ ਇੱਕ ਤਰ੍ਹਾਂ ਨਾਲ ਨਾਰਮਲ ਲਾਈਫ ਆ ਜਿਹੜੀ ਜੀ ਰਹੀ ਸੀ।
ਤੇ ਕਾਂਗਰਸ ਨੇ ਇੱਥੇ ਕੋਈ ਹੋਰ ਚਿਹਰੇ ਤੇ ਦਾਅ ਕਿਉਂ ਨਹੀਂ ਖੇਲਿਆ?
ਹਾਂ, ਇਹ ਹੁਣ ਸਮਝ ਨਹੀਂ ਆ ਰਹੀ ਵੀ ਕਾਂਗਰਸ ਨੂੰ, ਹਾਲਾਂਕਿ ਕਾਂਗਰਸ ਨੂੰ ਕਿਸੇ ਵੱਡੇ ਚਿਹਰੇ ਤੇ ਦਾਅ ਖੇਲਣਾ ਚਾਹੀਦਾ ਸੀ, ਪਰ ਕਾਂਗਰਸ ਮੈਂ ਇਹ ਸਮਝ ਨਹੀਂ ਆ ਰਿਹਾ ਉਹਨਾਂ ਦਾ ਵੀ ਇੱਕ ਸਧਾਰਨ ਲੀਡਰ, ਇੱਕ ਤਾਂ ਚਲੋ ਪੋਜ਼ਿਟਿਵ ਹੁੰਦਾ ਵੀ ਨਵੇਂ ਬੰਦਿਆਂ ਨੂੰ ਵੀ ਮਿਲਣਾ ਚਾਹੀਦਾ, ਜੇ ਨਵੇਂ ਬੰਦੇ ਪ੍ਰਮੋਟ ਹੋਣਗੇ ਤਾਂ ਹੀ ਉਹ ਲੀਡਰ ਬਣਨਗੇ ਇਸ ਗੱਲੋਂ, ਹਨਾ।
ਹੂੰ ਨਵੇਂ ਬੰਦਿਆਂ ਨੂੰ ਦੇ ਰਹੇ ਜੀ ਜੀ। ਹੂੰ
ਪਰ ਜਦੋਂ ਇਸ ਤਰ੍ਹਾਂ ਨੈਕ ਟੂ ਨੈਕ ਫਾਈਟ ਹੋਵੇ, ਉਸ ਵੇਲੇ ਕਈ ਵਾਰ ਹੁੰਦਾ ਵੀ ਜਿਨ੍ਹਾਂ ਨੂੰ ਵੈਸੇ ਸੀਟ ਨਹੀਂ ਮਿਲੀ ਪਰ ਉਹ ਬਹੁਤ ਲੰਮੇ ਸਮੇਂ ਤੋਂ ਪਾਰਟੀ ਨਾਲ ਨੇ, ਉਹਨਾਂ ਵਰਗਾ ਕੋਈ ਇਸ ਤਰ੍ਹਾਂ ਦਾ ਚਿਹਰਾ ਜਿਹੜਾ ਇੱਕ ਤਰ੍ਹਾਂ ਨਾਲ ਸਰਗਰਮ ਹੁੰਦਾ ਜਾਂ ਨੌਜਵਾਨ ਹੁੰਦਾ, ਸੋ ਇਸ ਤਰ੍ਹਾਂ ਨਾਲ ਜਿਹੜਾ ਹੁੰਦਾ ਸੀ।
ਜੀ। ਹੂੰ ਹੂੰ
ਸੋ ਇਹ ਉਹਨਾਂ ਦੀ ਕਮਜ਼ੋਰ ਕੜੀ ਹੈ ਜਿਹੜੀ ਸਾਹਮਣੇ ਆ ਰਹੀ ਹੈ। ਸੋ ਰਾਜਕੁਮਾਰ ਆ ਜਿਹੜੇ ਚੱਬੇਵਾਲ, ਉਹ ਆਮ ਆਦਮੀ ਪਾਰਟੀ ਵੱਲੋਂ ਖੜੇ ਹੈਗੇ ਹਨ। ਸੋ ਉਹਨਾਂ ਦਾ ਇਹ ਹੈਗਾ ਵੀ ਉਹਨਾਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦੇ ਅਸਪਾਇਰੈਂਟ ਕੈਂਡੀਡੇਟ ਦਾ ਉਹ ਪਿੱਛੇ ਲੱਗ ਗਏ ਹੋਏ ਨੇ ਨਾ, ਉਹ ਜਿਨ੍ਹਾਂ ਨੂੰ ਐਂ ਲੱਗਦਾ ਵੀ ਮੈਨੂੰ ਸੀਟ ਮਿਲ ਜਾਣੀ ਹੈਗੀ, ਸੋ ਉਹ ਕੀਤਾ ਹੋਇਆ।
ਹੂੰ ਮਤਲਬ ਜਿਨ੍ਹਾਂ ਨੇ ਆਪਾਂ ਕਹੀਏ ਕਿ ਕੰਮ ਕੀਤਾ ਜਾਂ ਜਿਨ੍ਹਾਂ ਨੇ ਦੋ ਸਾਲ ਜਾਂ ਦੋ ਹਜ਼ਾਰ ਬਾਈ ਚ ਜਿਨ੍ਹਾਂ ਨੇ ਆਪਾਂ ਕਹੀਏ ਕਿ ਕਾਫੀ ਜ਼ਿਆਦਾ ਮਿਹਨਤ ਕੀਤੀ ਹੋਵੇਗੀ।
ਹਾਂਜੀ ਹਾਂਜੀ, ਵੀ ਉਹ ਉਹ ਧੜਿਆਂ 'ਚ ਹੁਣ ਉਹ ਧੜੇ ਕਿੰਨੇ ਕੁ ਬਣਦੇ ਨੇ ਜਾਂ ਕਿੰਨੀ ਕੁ ਵੋਟ ਆ ਜਿਹੜੀ ਪੈਂਦੀ ਹੈ।
ਹੂੰ ਜੀ ਜੀ
ਪਿਛਲੀ ਵਾਰੀ ਤਾਂ ਲੱਖ ਸਵਾ ਕੁ ਲੱਖ ਵੋਟ ਹੀ ਜਿਹੜੀ ਪਈ ਸੀ, ਸੋ ਉਹ ਤੋਂ ਬਾਅਦ ਤਾਂ ਹੁਣ ਸਰਕਾਰ ਬਣ ਗਈ ਹੈ ਆਮ ਦੀ ਆਪ।
ਹੂੰ ਉਹਦਾ ਫਾਇਦਾ ਤੇ ਹੋਣਾ ਹੀ ਹੈ ਇਹਨਾਂ ਨੂੰ।
ਹਾਂਜੀ ਹਾਂਜੀ, ਸੋ ਆਪਾਂ ਨਹੀਂ ਕਹਿੰਦੇ ਵੀ ਲੱਖ ਹੀ ਪਵੇਗੀ, ਵੋਟ ਵਧੇਗੀ ਨਾ, ਹਨਾ, ਪਰ ਇਹ ਹੈਗਾ ਵੀ ਉਹ ਉਸ ਤਰ੍ਹਾਂ ਪੀਕ ਤੇ ਨਹੀਂ ਜਾਣਾ, ਵੀ ਸੀਟ ਜਿੱਤਣ ਵਾਲੀ ਸਥਿਤੀ 'ਚ ਨਹੀਂ ਹੈਗੇ।
ਹੂੰ ਹੂੰ ਜੀ ਜੀ ਹੂੰ ਜੀ ਜੀ
ਹਾਂ, ਸਰਕਾਰ ਹੋਣ ਕਰਕੇ ਇੱਕ ਜਿਹੜਾ ਫਾਇਦਾ ਹੁੰਦਾ ਹੈ, ਉਹ ਫਾਇਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜਾ ਹੋ ਸਕਦਾ।
ਹੂੰ ਹੂੰ
ਬਹੁਜਨ ਸਮਾਜ ਪਾਰਟੀ ਵੱਲੋਂ ਵੀ ਖੜੇ ਆ ਰਕੇਸ਼ ਸੁਮਨ, ਪਰ ਇਹ ਹੈਗਾ ਵੀ ਉਹ ਰਕੇਸ਼ ਉਨੀ ਇਲਾਕੇ 'ਚ ਨਹੀਂ ਰਹਿੰਦੇ, ਮੋਹਾਲੀ ਰਹਿੰਦੇ ਨੇ, ਉੱਥੋਂ ਇੱਥੇ ਆਏ ਨੇ, ਹਨਾ।
ਹੂੰ
ਮਤਲਬ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਕੰਪਲਸ਼ਨਸ ਨੇ। ਬਹੁਜਨ ਸਮਾਜ ਪਾਰਟੀ ਦੀ ਵੋਟ ਬਹੁਤ ਹੈ ਇੱਥੇ, ਪਰ ਉਹ ਵੋਟ ਆ ਪਾਰਟੀ ਨੂੰ ਨਹੀਂ ਪੈਂਦੀ, ਉਹ ਡਾਈਵਰਟ ਹੋ ਜਾਂਦੀ ਹੈ ਬਹੁਤੀ, ਉਹ ਕਾਂਗਰਸ ਨੂੰ ਚਲੇ ਜਾਂਦੀ ਹੈਗੀ ਆ।
ਜੀ ਹੂੰ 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 ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਗੁਰਦਾਸਪੁਰ ਸੀਟ ਦੀ। ਗੁਰਦਾਸਪੁਰ ਤੇ ਜਿਹੜਾ ਹੈਗਾ ਇਸ ਵਾਰ ਕਾਫੀ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਹੈਗਾ ਹੈ। ਸੁਖਜਿੰਦਰ ਸਿੰਘ ਰੰਧਾਵਾ ਹੋਣਾ ਦੇ ਆਉਣ ਦੇ ਨਾਲ ਇੱਕ ਵਾਰੀ ਜਿਹੜਾ ਚੋਣ ਮੈਦਾਨ ਇੱਕ ਵਾਰੀ ਭਖ ਗਿਆ ਹੋਇਆ ਹੈ। ਸਰਦਾਰ avtar singh ਜੀ, ਕੀ ਕਹੋਗੇ, ਕਿਉਂਕਿ ਇੱਥੇ ਜਿਹੜੇ ਤਿੰਨ ਚਾਰ ਇਲਾਕੇ ਜਿਹੜੇ ਹਿੰਦੂ ਬਹੁਗਿਣਤੀ ਵਾਲੇ ਹੈਗੇ ਨੇ, ਜਿੱਥੋਂ ਉਹਨਾਂ ਨੂੰ ਲੱਗਦਾ ਹੈ ਕਿ ਸੀਟ ਉੱਥੋਂ ਨਿਕਲ ਸਕਦੀ ਹੈ, ਔਰ ਇਸ ਵਾਰ ਭਾਜਪਾ ਨੇ ਲੋਕਲ ਕੈਂਡੀਡੇਟ ਦਿੱਤਾ ਹੈ। ਨਾਰਮਲੀ ਨਹੀਂ ਤੇ ਦੋ ਵਾਰੀ ਵਿਨੋਦ ਖੰਨਾ ਹੋ ਗਏ ਜਾਂ ਤੀਸਰੀ ਵਾਰੀ ਸੰਨੀ ਦਿਓਲ ਨੂੰ ਇੱਥੇ ਲੈ ਆਂਦਾ ਸੀ, ਤੇ ਦੂਜੇ ਬੰਨੇ ਅਕਾਲੀ ਦਲ ਨੇ ਵੀ ਆਪਣਾ ਸਟਰੋਂਗ ਕੈਂਡੀਡੇਟ ਇੱਥੇ ਦਿੱਤਾ ਹੈਗਾ ਹੈ। ਕਿਹੋ ਜਿਹੇ ਹਾਲਾਤ ਇੱਥੇ ਰਹਿਣ ਵਾਲੇ ਨੇ, ਕੀ ਅੰਕੜੇ ਕੀ ਕਹਿੰਦੇ ਨੇ?
ਹਾਂਜੀ ਹਾਂਜੀ, ਬਹੁਤ ਹੀ ਫਸਵਾਂ ਮੁਕਾਬਲਾ ਜਿਹੜਾ ਗੁਰਦਾਸਪੁਰ ਵਿੱਚ ਹੋਣ ਜਾ ਰਿਹਾ, ਖਾਸ ਕਰਕੇ ਸੁਖਜਿੰਦਰ ਸਿੰਘ ਰੰਧਾਵਾ ਦੇ ਮੈਦਾਨ ਵਿੱਚ ਆਉਣ ਨਾਲ ਨਾ।
ਹੂੰ
ਹੁਣ ਤੁਸੀਂ ਦੇਖੋ ਵੀ ਗੁਰਦਾਸਪੁਰ ਜਿਹੜੀ ਲੋਕ ਸਭਾ ਸੀਟ ਹੈਗੀ, ਇਹਦੇ ਵਿੱਚ ਨੌ ਵਿਧਾਨ ਸਭਾਵਾਂ ਨੇ, ਨੌ ਚੋਂ ਛੇ ਜਿਹੜੀਆਂ ਮਾਝੇ ਦੀਆਂ ਨੇ, ਹਨਾ।
ਜੀ
ਸੋ ਤਿੰਨ ਹੈਗੀਆਂ ਇਹ ਗੁਰਦਾਸਪੁਰ ਦੀਆਂ ਨੇ, ਤਿੰਨ ਸੀਟਾਂ ਨੇ ਜਿਹੜੀਆਂ ਵਿਧਾਨ ਸਭਾ ਦੀਆਂ ਉਹ ਪਠਾਨਕੋਟ ਜ਼ਿਲ੍ਹੇ ਦੀਆਂ ਨੇ, ਹਨਾ।
ਹੂੰ
ਸੋ ਉਹ ਤਿੰਨ ਨੇ, ਇੱਧਰ ਛੇ ਨੇ, ਛੇਆਂ 'ਚ ਹੀ ਕਾਂਗਰਸ ਦੀ ਬਹੁਤਾਤ ਆ, ਬਹੁਤੇ ਐਮ ਐਲ ਏ ਇਹਨਾਂ ਸੀਟਾਂ ਤੋਂ ਚੁਣੇ ਹੋਏ ਆ।
ਹੂੰ
ਮੀਨਸ ਛੇ ਐਮ ਐਲ ਏ ਕਾਂਗਰਸ ਦੇ ਇੰਨੇ ਮਾੜੇ ਹਾਲਾਤ ਦੇ ਬਾਵਜੂਦ ਵੀ ਇੱਥੋਂ ਹਨੇਰੀ ਸੀ ਉਦੋਂ ਜਿੱਤ ਕੇ ਆਏ ਹੋਏ ਨੇ, ਹਨਾ।
ਜਦੋਂ aam aadmi ਪਾਰਟੀ ਦੀ ਹਨੇਰੀ ਸੀਗੀ। ਜੀ ਹੂੰ
ਸੋ ਇਹ ਦੂਜਾ ਹੈਗਾ ਵੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਟੁੱਟ ਗਿਆ ਹੋਇਆ। ਅਕਾਲੀ ਦਲ ਵੱਲੋਂ ਦਲਜੀਤ ਸਿੰਘ ਚੀਮਾ ਨੇ ਜਿਹੜੇ ਮੈਦਾਨ 'ਚ ਨੇ।
ਹੂੰ
ਸੋ ਅਕਾਲੀ ਦਲ ਦੀ ਪੈਟ ਵੋਟ ਉੱਥੇ ਜਿਹੜੀ ਸਿੱਖ ਵੋਟ ਆ, ਹਾਂ ਠੀਕ ਹੈ, ਆਪਾਂ ਕਹਿ ਸਕਦੇ ਵੀ ਘਟੇਗੀ, ਹਨਾ, ਵੀ ਵਧੇਗੀ ਨਹੀਂ, ਜੇ ਸਟੇਬਲ ਵੀ ਰਹਿ ਜਾਂਦੀ ਹੈ ਅਕਾਲੀ ਦਲ ਦੀ, ਹੈ ਨਾ, ਵੀ ਥੋੜੀ ਸਾਨੂੰ ਲੱਗਦਾ ਵੀ ਥੋੜੀ ਘਟੇਗੀ ਵੋਟ, ਹੈ ਨਾ, ਅਕਾਲੀ ਦਲ ਦੀ, ਉਹ ਹੋਰ ਥਾਵਾਂ ਤੇ ਜਾਵੇਗੀ, ਕਿਉਂਕਿ ਉਹ ਸੁਖਜਿੰਦਰ ਸਿੰਘ ਰੰਧਾਵਾ ਦਾ ਜਿਹੜਾ ਅਕਸ ਹੈ ਉਹ ਜਿਹੜੀ ਇੱਕ ਹਾਂ ਹਾਂ ਵੀ ਜਿਹੜੀ ਫਲੋਟਿੰਗ ਵੋਟ ਆ ਅਕਾਲੀ ਦਲ ਦੀ, ਉਹ ਇਹਨਾਂ ਨੂੰ ਜਾ ਸਕਦੀ ਹੈਗੀ ਆ।
ਹੂੰ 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 ਜੀ ਜੀ ਹੂੰ ਹੂੰ ਇੰਨਾ ਵਿਰੂਲੈਂਟ ਨਹੀਂ ਹੈਗਾ ਜਿੱਦਾਂ ਮਤਲਬ। ਹੂੰ
ਸੋ ਅਕਾਲੀ ਦਲ ਦੀ ਵੋਟ ਘਟੇਗੀ, ਪਰ ਭਾਜਪਾ ਦੀ ਤਾਂ ਵੋਟ ਸਿਰਫ ਉਹ ਤਿੰਨ ਇਲਾਕਿਆਂ ਤੱਕ ਬਹੁਤਾਤ ਵਿੱਚ ਸੁੰਗੜੇਗੀ, ਵੀ ਤਿੰਨ ਇਲਾਕਿਆਂ ਦੀ ਰਹਿ ਜਾਊਗੀ।
ਜੀ ਹੂੰ
ਬਾਕੀ ਬਟਾਲੇ ਤੇ ਗੁਰਦਾਸਪੁਰ ਸ਼ਹਿਰ ਵਿੱਚ ਜਿਹੜੀ ਜਿਹੜੀ ਹਿੰਦੂ ਵੋਟ ਹੈ ਉਹ ਉਹ ਵੀ ਡਿਵਾਈਡ ਹੋਣੀ ਆ ਕਾਂਗਰਸ ਐਂਡ ਭਾਜਪਾ ਵਿੱਚ, ਹੈ ਨਾ, ਹੁਣ ਜਾਵੇਗੀ, ਹੈ ਨਾ।
ਹੂੰ ਔਰ aam aadmi ਪਾਰਟੀ 'ਚ ਵੀ ਜਾਵੇਗੀ ਕੁਛ। ਜੀ ਜੀ
ਸੋ ਹੁਣ ਜਿਹੜਾ ਪਿਛਲੀ ਵਾਰ ਦਾ ਆਪਣੇ ਕੋਲ ਇਹ ਅੰਕੜਾ ਪਿਆ, ਸੰਨੀ ਦਿਓਲ ਨੂੰ ਪੰਜ ਲੱਖ ਅਠਵੰਜਾ ਹਜ਼ਾਰ ਤੇ ਸੱਤ ਸੌ ਉੱਨੀ ਵੋਟਾਂ ਪਈਆਂ, ਹਨਾ।
ਹੂੰ
ਇਹ ਸਮੁੱਚੀ ਪੋਲ ਹੋਈ ਵੋਟ ਦਾ ਪੰਜਾਹ ਫੀਸਦੀ ਬਣਦਾ, ਜਦੋਂ ਅਕਾਲੀ ਦਲ ਤੇ ਭਾਜਪਾ ਦੋਹਾਂ ਦਾ ਗੱਠਜੋੜ ਹੈ, ਹਨਾ, ਉਹਦੇ ਚੋਂ ਆਉਂਦਾ।
ਜੀ ਜੀ ਦੋ ਜੀ
ਜਿਹੜੇ ਦੂਜੇ ਨੰਬਰ ਤੇ ਆਏ ਆ ਸੁਨੀਲ ਜਾਖੜ, ਉਹਨਾਂ ਨੂੰ ਚਾਰ ਲੱਖ ਛਿਹੱਤਰ ਹਜ਼ਾਰ ਵੋਟ ਪਈ ਆ।
ਹੂੰ
It means Sunny Deol ਸਿਰਫ ਅੱਸੀ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਆ।
ਔਰ ਉਹ
ਉਹ ਵੀ ਜਦੋਂ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਆ, ਹਨਾ।
ਜੀ, ਤੇ ਜਦੋਂ ਇਹ ਚੋਂ ਅਕਾਲੀ ਦਲ ਵਾਲੀ ਜੇ ਆਪਾਂ ਫਿਫਟੀ ਫਿਫਟੀ ਵੀ ਚਲੋ ਲੈ ਲਈਏ ਤੇ ਫਿਰ ਵੀ ਉਹ ਅੱਧੋ ਅੱਧਾ ਕੰਮ ਹੋ ਜਾਂਦਾ ਫਿਰ ਤੇ।
ਹਾਂਜੀ ਹਾਂਜੀ ਹਾਂ, ਅੱਧੋ ਅੱਧ ਚ ਆ ਜਾਂਦੇ ਆ ਵੀ ਅੱਧੀਆਂ ਉਹਨਾਂ ਨੂੰ ਅਕਾਲੀ ਦਲ ਨੂੰ ਆ ਜਾਣੀਆਂ, ਹਨਾ।
ਹੂੰ
ਮਤਲਬ ਕਿ ਜੇ ਚਾਰ ਲੱਖ ਛਿਹੱਤਰ ਪੰਜ ਲੱਖ ਅਠਵੰਜਾ ਹਜ਼ਾਰ ਚੋਂ, ਹਨਾ, ਆਪਾਂ ਢਾਈ ਢਾਈ ਲੱਖ ਵੋਟ ਟੁੱਟ ਜਾਂਦੀ ਹੈਗੀ ਆ, ਤੇ ਕਾਂਗਰਸ ਦੀ ਚਾਰ ਲੱਖ ਛਿਹੱਤਰ ਹਜ਼ਾਰ ਜਾਂ ਚਾਰ ਪੰਜਾਹ ਉਹ ਖੜੀ ਰਹਿੰਦੀ।
ਹੂੰ ਹੂੰ ਉਹਨਾਂ ਦੀ ਉਹਨਾਂ ਨੂੰ ਓਨੀ ਜੀ।
ਚਲੋ ਛਿਹੱਤਰ ਚੋਂ ਵੀ ਚਾਰ ਲੱਖ ਵੀ ਆ ਜੇ, ਹਨਾ, ਹਾਂ ਵੀ ਛਿਹੱਤਰ ਹਜ਼ਾਰ ਆ ਜੇ aam aadmi party ਨੂੰ ਡਾਈਵਰਟ ਹੋ ਜਾਂਦੀ ਹੈਗੀ ਆ, ਤਾਂ ਵੀ ਉਹ ਚਾਰ ਲੱਖ ਵੋਟ ਤੇ ਖੜੇ ਆ।
ਹੂੰ ਵੀ ਬਾਕੀ ਦੀ aam aadmi party ਨੂੰ ਨਿਕਲ ਜੇ ਜੀ। ਹੂੰ
ਭਾਜਪਾ ਤੇ ਅਕਾਲੀ ਦਲ ਨੂੰ ਜੇ ਡਿਵਾਈਡ ਵੀ ਹੁੰਦੀ ਆ, ਫਿਫਟੀ ਫਿਫਟੀ ਵੀ ਡਿਵਾਈਡ ਹੁੰਦੀ ਆ, ਤਾਂ ਵੀ ਉਹ ਦੋ ਸਵਾ ਦੋ ਢਾਈ ਦੇ ਕਰੀਬ, ਜਾਣੀ ਹੋ ਸਕਦਾ ਅਕਾਲੀ ਦਲ ਦੋ ਲੱਖ ਸੱਤਰ ਹਜ਼ਾਰ ਲੈ ਜੇ, ਭਾਜਪਾ ਜਿਹੜੀ ਇੱਕ ਲੱਖ ਅੱਸੀ ਹਜ਼ਾਰ ਜਾਂ ਨੱਬੇ ਹਜ਼ਾਰ ਲੈ ਜੇ।
ਹੂੰ ਜੀ। ਭਾਜਪਾ। ਹੂੰ
ਸੋ ਇਹ ਟਰਾਇੰਗਲ ਆ ਜਿਹੜੀ, ਉਹਦੇ ਚੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਐਂਟਰ ਹੋਣ ਨਾਲ ਜਿਹੜਾ ਗੁਰਦਾਸਪੁਰ ਆ ਕਾਂਗਰਸ ਦੀ ਇੱਕ ਤਰ੍ਹਾਂ ਨਾਲ ਕਹਿ ਸਕਦੇ ਵੀ ਜਿੱਤ ਵਾਲੀ ਸਥਿਤੀ 'ਚ ਉਹ ਲੈ ਕੇ ਗਏ ਨੇ। ਸੋ ਉਹਨਾਂ ਦਾ ਆਪਣਾ ਅਕਸ, ਸਹਿਜ ਸੁਭਾਅ, ਕਾਂਗਰਸ ਦੇ ਸੱਚੇ ਸਿਪਾਹੀ ਹੋਣ ਦਾ ਜਿਹੜਾ ਉਹਨਾਂ ਦਾ ਅਕਸ ਹੈਗਾ, ਉਹ ਹੈਗਾ ਵੀ ਜਿਹੜਾ ਕਾਂਗਰਸ ਨੂੰ ਇੱਕ ਐਜ ਦੇ ਤੌਰ ਤੇ ਲੈ ਕੇ ਜਾ ਰਿਹਾ।
ਹੂੰ ਹੂੰ ਜੀ ਜੀ।